ਜੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸੋ ਬਾਈ ਉਹਨਾਂ ਦਾ ਇੱਕ ਆਪਾਂ ਨੂੰ ਵੀਰ ਨੇ ਮੈਸੇਜ ਕਰਿਆ ਸੀਗਾ ਵੀ ਜੋ ਵੀਰ ਆਉਂਦਾ ਹੈਗਾ ਆਪਣੇ ਕੋਲੇ, ਉਹਨਾਂ ਬਾਰੇ ਥੋੜੀ ਇੰਟਰੋਡਕਸ਼ਨ ਹੋਵੇ। ਸੋ ਅੱਜ ਆਪਾਂ ਜੋ ਵੀ ਸਮਾਜ ਦੇ ਵਿੱਚ ਕੰਮ ਹੋ ਰਹੇ ਨੇ, ਜਿਵੇਂ ਬਹੁਤਿਆਂ ਵਿੱਚ ਜਿਵੇਂ ਘੋੜ ਸਵਾਰੀ ਦਾ ਇੱਕ ਜਿਹੜਾ ਖੇਲ ਹੋ ਰਿਹਾ ਹੈਗਾ, ਉਹਦੇ ਵਿੱਚ ਆਪਣਾ ਮਿੱਤਰ ਆ, ਆਪਣਾ ਵੀਰ ਹੈਗਾ। ਸੋ ਇਹਨਾਂ ਨਾਲ ਮੈਂ ਘੱਟ ਤੋਂ ਇੱਕ ਸਾਲ ਪਹਿਲਾਂ ਮਿਲਿਆ ਸੀਗਾ। ਇਹ ਘੋੜ ਸਵਾਰੀ ਕਰਦੇ ਨੇ, ਜਿਹੜੇ ਰੇਸਾਂ ਦੇ ਵਿੱਚ ਘੋੜੇ ਭੱਜਦੇ ਨੇ, ਟੂਰਨਾਮੈਂਟਾਂ ਦੇ ਹੁੰਦੇ ਨੇ, ਉਹਨਾਂ ਨੂੰ ਟ੍ਰੇਨ ਵੀ ਕਰਦੇ ਨੇ ਤੇ ਇਹ ਕੰਪੀਟੀਸ਼ਨ ਵੀ ਮਤਲਬ ਭਾਗ ਲੈਂਦੇ ਨੇ। ਸੋ ਆਪਾਂ ਅੱਜ ਬਾਈ ਦੇ ਨਾਲ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸੋ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਡਾ ਪਿੰਡ ਕਿਹੜਾ ਹੈਗਾ
ਵੀਰੇ ਪਿੰਡ ਆਪਣਾ ਆਂਡਲੂ ਆ।
ਤੇ ਜਿਹੜਾ ਤੁਹਾਨੂੰ ਇਹ ਸ਼ੌਂਕ ਪਿਆ, ਇਹ ਸ਼ੌਂਕ ਕਿੱਦਾਂ ਤੁਹਾਨੂੰ ਪਿਆ?
ਵੀਰੇ ਆਪਣਾ ਯਾਰ ਸ਼ੁਰੂ ਤੋਂ ਆਪਾਂ ਨੂੰ ਸ਼ੌਂਕ ਹੁੰਦਾ ਜੀ, ਮੈਨੂੰ ਪੰਜਵੀਂ ਦੇ ਵਿੱਚ ਸ਼ੌਂਕ ਹੁੰਦਾ ਇਹ ਚੀਜ਼ ਦਾ।
ਹਾਂਜੀ।
ਮੇਰੇ ਆਪਣੇ ਪਿੰਡ ਯਾਰ ਮਿੱਤਰ ਸੀ ਬਈ, ਆਪਣਾ ਪੰਡੋਰੀ ਪੱਪੀ ਬਾਈ ਆ, ਚਾਚਾ ਹੀ ਲੱਗਦਾ ਆਪਣਾ, ਤੇ ਉਹਦਾ ਯਾਰ ਮਿੱਤਰ ਸੀ, ਉਹਦੇ ਕੋਲੇ ਰੱਖੇ ਹੁੰਦੇ ਸੀ ਆਪਣੇ ਆਂਡਲੂ ਪਿੰਡ ਘੋੜੇ।
ਹਾਂਜੀ, ਠੀਕ ਹੈ ਜੀ।
ਚੱਲ ਉਹਦੇ ਕੋਲੇ ਮੈਂ ਜਾਂਦਾ ਹੁੰਦਾ ਸੀ, ਉਹਦੇ ਮੈਨੂੰ ਬਿਠਾ ਬਠੂ ਦਿੱਤਾ ਸ਼ੁਰੂ ਤੋਂ ਇੱਕ ਦੋ ਵਾਰੀ।
ਹੂੰ ਹੂੰ।
ਸ਼ੌਂਕ ਇਹੋ ਜਿਹਾ ਪੈ ਗਿਆ, ਸੱਟ ਜਾਂਦਾ ਜਾਨਵਰ, ਬਸ ਇਹੋ ਜਿਹਾ ਸ਼ੌਂਕ ਪਿਆ। ਇਹ ਤੋਂ ਬਾਅਦ ਆਪਣਾ ਸ਼ੌਂਕ ਬੱਲੇ ਹੀ ਰਿਹਾ। ਫਿਰ ਮੈਂ ਹੌਲੀ ਹੌਲੀ ਫਾਰਮਾਂ ਤੇ ਜਾਣ ਲੱਗ ਗਿਆ, ਵੀਰਾ ਬਾਹਰ ਨੂੰ ਚਲਿਆ ਗਿਆ, ਸੁੱਖਾ ਵੀਰਾ, ਉਹਦੇ ਕੋਲੇ ਫਾਰਮ ਤੇ ਲਾਇਆ ਆਪਾਂ ਖਾਸਾ ਟਾਈਮ।
ਅੱਛਾ ਜੀ। ਤੁਸੀਂ ਜਿਹੜਾ ਪਹਿਲਾ ਜਿਹੜੀ ਤੁਹਾਡੀ ਟ੍ਰੇਨਿੰਗ ਆ, ਤੁਹਾਡਾ ਉਸਤਾਦ ਕੌਣ ਆ ਇਹਦੇ ਵਿੱਚ?
ਮੈਂ ਵੀਰੇ ਆਪਣਾ ਵੀਰਾ, ਇੱਕ ਵੀਰਾ ਵਾ ਇੱਧਰੋਂ ਆਪਣੇ ਉੱਧਰਲਾ ਸਾਈਡ ਆ, ਕੀ ਕਹਿੰਦੇ ਆਪਣੇ ਕੋਰਸੇਨੀ ਆ, ਉਹ ਵੀਰੇ ਨਾਲ ਆਪਣਾ ਤੇ ਉਹ ਪ੍ਰੇਮ ਪਿਆ ਸੀ ਮਾਸੀ ਕੇ ਪਿੰਡਾਂ ਨੀ।
ਅੱਛਾ ਜੀ।
ਉਹ ਵੀਰੇ ਕੋਲੇ ਮੈਂ ਥੋੜੀ ਨੌਲੇਜ ਲਈ ਸੀ, ਵੀਰੇ ਕੋਲੇ ਜਾਂਦਾ ਸੀ, ਵੀਰਾ ਪੂਰਾ ਹੋ ਗਿਆ ਉਹ ਤੋਂ ਆਪਾਂ ਸਿੱਖੀ ਮਾੜੀ ਮੋਟੀ ਨੌਲੇਜ ਲਈ ਸੀ। ਫਿਰ ਇਹ ਤੋਂ ਬਾਅਦ ਆਪਾਂ ਪਿੰਡ ਜਿਹੜਾ ਪੰਡੋਰੀ ਬਾਈ ਵਾਲਾ ਆਪਣਾ ਚਾਚਾ ਜੀ, ਉਹਦਾ ਯਾਰ ਮਿੱਤਰ ਆ, ਉਹਦੇ ਕੋਲੇ ਰੱਖੇ ਤੇ ਉਹਦੇ ਕੋਲੇ ਆਪਾਂ ਖਾਸਾ ਟਾਈਮ ਲੱਗ ਰਹੇ ਹਾਂ।
ਠੀਕ ਹੈ।
ਫਿਰ ਇਹ ਤੋਂ ਬਾਅਦ ਵੀਰੇ ਆਪਾਂ ਸੁੱਖਾ ਵੀਰਾ ਵਾ ਜਿਹੜਾ ਕੂਸਿਆਂ ਦਾ ਵਾ, ਉਹ ਵੀਰਾ ਬਾਹਰ ਚਲਿਆ ਗਿਆ, ਉਹਦੇ ਵੀਰੇ ਕੋਲੇ ਆਪਾਂ ਸਾਲ ਲਾਇਆ, ਸਾਲ ਉੱਥੇ ਕੰਮ ਕੀਤਾ, ਉਹਦੇ ਕੋਲੇ ਨੌਲੇਜ ਲਈ, ਵੀਰੇ ਦੀ ਘੋੜੀ ਰਬੈੜੀ ਸੀ, ਉਹ ਤੋਂ ਗੁਣ ਮਿਲਿਆ, ਉਹ ਤੇ ਆਪਾਂ ਭੱਜਿਆਂ ਤੇ ਘੋੜੀ ਤੇ ਚੜ੍ਹ ਗਏ, ਜਿਹਤੋਂ ਆਪਣੀ ਗੁੱਡੀ ਚੜ੍ਹ ਗਈ ਬਾਬੇ ਦੀ ਕਿਰਪਾ ਨਾਲ ਘੋੜੀ ਦੀ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ। ਹੁਣ ਤੁਸੀਂ ਜਿਹੜੇ ਤੁਸੀਂ ਘੋੜੇ ਭਜਾਉਂਦੇ ਹੋ ਟੂਰਨਾਮੈਂਟਾਂ ਦੇ, ਟੂਰਨਾਮੈਂਟ ਹੁੰਦੇ ਨੇ ਮੋਸਟਲੀ, ਹੁਣ ਤੁਸੀਂ ਕਿੰਨਾ ਕਿਹੜੇ ਕਿਹੜੇ ਜਿਹੜੇ ਕਿੰਨੇ ਟੂਰਨਾਮੈਂਟਾਂ ਤੁਸੀਂ ਭਾਗ ਲੈ ਚੁੱਕੇ ਹੋ?
ਹਾਂਜੀ ਹਾਂਜੀ ਵੀਰੇ। ਵੀਰੇ ਮੈਂ ਬਹੁਤ ਜਗ੍ਹਾ ਤੇ ਗਿਆ ਵੀ ਆ, ਟੂਰਨਾਮੈਂਟ ਤੇ ਜਾਂਦਾ ਵੀ ਆ, ਜਾਨਵਰ ਮਿਲ ਵੀ ਜਾਂਦੇ ਆ, ਤੁਹਾਨੂੰ ਪਤਾ ਆਪਾਂ ਨੂੰ ਕਈ ਵਾਰੀ ਹੁਣ ਆਪਣੇ ਜਿਹੜੇ ਉਸਤਾਦ ਆ ਉਹਨਾਂ ਤੋਂ ਤਾਂ ਆਪਾਂ ਬਾਹਰ ਜਾ ਨਹੀਂ ਸਕਦੇ। ਜਿੰਨੇ ਕੁ ਆਪਾਂ ਨੂੰ ਜਾਨਵਰ ਮਿਲਦੇ ਆ ਆਪਾਂ ਬਾਬੇ ਦੀ ਕਿਰਪਾ ਨਾਲ ਭਜਾਏ ਵੀ ਆ। ਹੁਣ ਤੁਹਾਨੂੰ ਪਤਾ ਨਵੀਂ ਨਵੀਂ ਗੁੱਡੀ ਚੜ੍ਹਨੀ, ਹੌਲੀ ਹੌਲੀ ਚੜ੍ਹਦੀ ਆ ਪਰਮਾਤਮਾ ਦੀ ਕਿਰਪਾ ਨਾਲ। ਹੁਣ ਮੈਂ ਇੱਥੇ ਗਿਆ ਸੀਗਾ, ਹੁਣ ਮੈਨੂੰ ਵਧੀਆ ਮਿਲਿਆ ਜਾਨਵਰ। ਹੁਣ ਮੈਂ ਇੱਥੇ ਆਪਣੇ ਜਾਨਾਂ ਨਾਲ ਕਈ ਜਗ੍ਹਾ ਗੇੜੇ ਲਾਉਣ ਜਾਨਵਰਾਂ ਦੇ।
ਠੀਕ ਹੈ ਜੀ।
ਹਾਂਜੀ ਵੀਰੇ।
ਜਿਹੜੇ ਤੁਹਾਨੂੰ ਹੁਣ ਇਹ ਫੀਲਡ ਦੇ ਵਿੱਚ ਨੇ ਤੁਹਾਡੇ ਮਿੱਤਰ ਬੇਲੀ ਨੇ, ਜਿਨ੍ਹਾਂ ਕੋਲ ਤੁਸੀਂ ਜਾਂਦੇ ਹੋ ਮੋਸਟਲੀ, ਜਿਹੜੇ ਤੁਹਾਡੇ ਨਾਲ ਸਹਿਚਾਰ ਰੱਖਦੇ ਨੇ, ਜਿਹੜੇ ਤੁਹਾਨੂੰ ਮਤਲਬ ਸਪੋਰਟ ਵੀ ਕਰਦੇ ਨੇ, ਉਹ ਕੌਣ ਕੌਣ ਬੰਦੇ ਨੇ ਜਿਹੜੇ ਤੁਹਾਡੇ ਸਹਿਯੋਗ ਕਰ ਰਹੇ ਨੇ?
ਹਾਂਜੀ ਵੀਰੇ। ਵੀਰੇ ਆਪਾਂ ਸੋਨੀ ਵੀਰਾ ਪੱਖੋਵਾਲ ਦਾ, ਫੈਰੀਅਰ ਆ ਚੋਟੀ ਦਾ ਵੀਰਾ, ਬਹੁਤ ਵਧੀਆ ਆਪਣਾ ਵੀਰਾ, ਸਪੋਰਟ ਪੂਰੀ ਫੁੱਲ ਆ ਵੀਰਾ, ਆਪਾਂ ਨੂੰ ਕੰਮ ਦਿੰਦਾ ਵਾ ਵੀਰਾ, ਆਪਾਂ ਨੂੰ ਕੰਮਾਂ ਤੇ ਘੱਲਦਾ, ਮੈਨੂੰ ਕਈ ਫਾਰਮਾਂ।
ਹੂੰ ਹੂੰ।